ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। ਮੇਰਾ ਨਾਮ ਹੈ ਗਗਨਦੀਪ ਸਿੰਘ। I hope ਦੋਸਤੋ ਤੁਸੀਂ ਵਧੀਆ ਹੋਵੋਗੇ। ਤਾਂ ETT 5994 ਵਾਲੇ ਜਿੰਨੇ ਵੀ ਮੇਰੇ ਭੈਣ ਭਰਾ ਹਨ, ਉਹਨਾਂ ਨੂੰ ਇੰਨਾ ਤਾਂ ਪਤਾ ਹੈ ਕਿ ਪੇਪਰ A ਹੋਣਾ ਹੈ ਅਤੇ ਨੋ ਡਾਊਟ ਉਹ ਤਿਆਰੀ ਵੀ ਕਰ ਰਹੇ ਹੋਣਗੇ। ਬਟ ਉਹਨਾਂ ਨੂੰ ਇਹ ਤਾਂ ਪਤਾ ਹੋਵੇ ਕਿ ਤਿਆਰੀ ਤਾਂ ਕਰ ਰਹੇ ਹਾਂ, ਪਰ ਸਾਨੂੰ ਉਸ ਬਾਰੇ ਪਤਾ ਹੋਵੇ ਨਾ ਕਿਹੜੇ ਪੋਰਸ਼ਨ 'ਚੋਂ ਕਿੰਨੇ ਕੁਐਸਚਨ ਆਉਣੇ ਹਨ, ਕਿਵੇਂ ਸਾਡਾ ਪੇਪਰ ਕਰੈਕ ਹੋ ਸਕਦਾ ਹੈ। ਤਾਂ ਦੋਸਤੋ, ਆਪਾਂ ਇਹਨਾਂ ਸਾਰੀਆਂ ਬਾਰੇ ਗੱਲ ਕਰਾਂਗੇ ਅਤੇ ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਤੁਹਾਨੂੰ ਥੋੜ੍ਹਾ ਪੋਰਸ਼ਨ ਹੀ ਪੜ੍ਹਨਾ ਪਵੇਗਾ, ਉਹੀ ਤੁਹਾਡਾ ਪੇਪਰ ਪਾਸ ਕਰਾ ਦੇਵੇਗਾ ਅਤੇ ਉਹ ਤੁਸੀਂ ਪਹਿਲਾਂ ਪੜ੍ਹੀ ਵੀ ਬੈਠੇ ਹੋ ਦੋਸਤੋ। ਤਾਂ ਤੁਹਾਨੂੰ ਇਹ ਚੀਜ਼ਾਂ ਦਾ ਪਤਾ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਕੋਚਿੰਗ ਲੈਣ ਦਾ ਕੋਈ ਫਾਇਦਾ ਨਹੀਂ ਤੁਹਾਨੂੰ ਦੋਸਤੋ, ਸਾਰਾ ਮਟੀਰੀਅਲ ਇੱਥੋਂ ਹੀ ਅਵੇਲੇਬਲ ਹੋ ਜਾਵੇਗਾ। ਬਟ ਤੁਸੀਂ ਕੀ ਆ, ਆਪਦੀ ਸਟ੍ਰੈਟਜੀ ਬਣਾ ਕੇ ਚੱਲੋ, ਐਵੇਂ ਟਾਈਮ ਵੇਸਟ ਨਾ ਕਰੋ ਦੋਸਤੋ, ਕਿਉਂਕਿ ETT ਵਾਲਿਆਂ ਲਈ ਸਪੈਸ਼ਲ ਤਾਂ ਕਹਿ ਰਿਹਾ ਹਾਂ ਕਿ ਉਹਨਾਂ ਨੇ ਓਨਲੀ ਇਹੀ ਪੇਪਰ ਦੇਣਾ ਹੈ। ਇਸ ਤੋਂ ਬਾਅਦ ਕੀ ਹੈ, ਸਰਕਾਰੀ ਨੌਕਰੀ ਅੱਗੇ ਖੜ੍ਹੀ ਹੈ ਦੋਸਤੋ, ਨਾ ਕਿ ਪੇਪਰ ਦੁਬਾਰਾ ਦੇਣਾ ਹੈ। ਹਾਈ ਕੋਰਟ ਨੇ ਇਹ ਆਦੇਸ਼ ਤੁਹਾਨੂੰ ਦਿੱਤੇ ਹਨ। ਤਾਂ ਦੋਸਤੋ, ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਤੁਹਾਨੂੰ ਮੈਂ ਦੱਸ ਦੇਵਾਂ ਕਿ ਇਹ ਵੀਡੀਓ ਓਨਲੀ ETT ਵਾਲਿਆਂ ਦੇ ਲਈ ਹੈ ਅਤੇ ਬੈਸਟ ਸਟ੍ਰੈਟਜੀ ਹੈ ਕਿ ਅਸੀਂ ਪੇਪਰ A ਹੈ ਸਰ ਜੀ, ਉਹ ਕਿਸ ਤਰ੍ਹਾਂ ਕਰੈਕ ਕਰੀਏ, ਉਹ ਵੀ ਪਹਿਲੀ ਵਾਰ 'ਚ ਤਾਂ ਈਜ਼ੀਲੀ ਹੋ ਜਾਵੇਗਾ। ਤੁਸੀਂ ਲੈਣੇ ਹਨ ਓਨਲੀ 25 ਮਾਰਕਸ 50 ਦੇ ਵਿੱਚੋਂ ਦੋਸਤੋ, ਤਾਂ ਇਹ ਤੁਹਾਡੇ ਈਜ਼ੀਲੀ ਆ ਜਾਣਗੇ। ਤਾਂ ਦੋਸਤੋ, ਉਸ ਤੋਂ ਪਹਿਲਾਂ ਤੁਹਾਨੂੰ ਕੀ ਹੈ, ਸਿਲੇਬਸ ਬਾਰੇ ਪਤਾ ਹੋਣਾ ਚਾਹੀਦਾ ਹੈ ਕਿ ਸਾਨੂੰ ਪਤਾ ਹੈ ਜੀਵਨੀ ਅਤੇ ਰਚਨਾਵਾਂ ਆਉਣੀਆਂ ਹਨ, ਤਾਂ ਇਹਨਾਂ ਬਾਰੇ ਤੁਹਾਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ ਦੋਸਤੋ। ਇਹ ਵੀ ਤੁਹਾਨੂੰ ਮੈਂ ਦੱਸਾਂਗਾ, ਵੀਡੀਓ ਤੁਸੀਂ ਦੇਖ ਲੈਣਾ, ਤੁਹਾਡਾ ਇੱਕ ਵੀ ਕੁਐਸਚਨ ਬਾਹਰ ਨਹੀਂ ਜਾਵੇਗਾ। ਕਿੰਨੇ ਕੁਐਸਚਨ ਬਣਦੇ ਹਨ ਪੇਪਰ ਦੇ ਵਿੱਚ, ਉਹ ਵੀ ਤੁਹਾਨੂੰ ਮੈਂ ਸਭ ਕੁਝ ਦੱਸਾਂਗਾ, ਡਿਟੇਲ ਵਿੱਚ ਦੱਸਾਂਗਾ ਦੋਸਤੋ। ਦੂਜਾ ਹੈ ਵਿਰੋਧੀ ਸ਼ਬਦ, ਸਮਾਨਾਰਥਕ ਸ਼ਬਦ, ਮੁਹਾਵਰੇ, ਅਖਾਣ, ਆਹ ਤਾਂ ਦੋਨੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰਦੇ ਹਨ ਅਤੇ ਇਹ ਤੁਸੀਂ ਪਹਿਲਾਂ ਪੜ੍ਹ ਵੀ ਚੁੱਕੇ ਹੋ। ਸ਼ਬਦ ਭੇਦ ਇਹ 8 ਪ੍ਰਕਾਰ ਦੇ ਹੁੰਦੇ ਹਨ, ਜਿਸ ਤਰ੍ਹਾਂ ਨਾਮ, ਪੜਨਾਮ, ਕਿਰਿਆ ਵਿਸ਼ੇਸ਼ਣ, ਕਿਰਿਆ ਓਨਲੀ ਵਿਸ਼ੇਸ਼ਣ, ਯੋਜਕ, ਸੰਬੰਧਕ, ਵਿਸਮਕ। ਤਾਂ ਦੋਸਤੋ, ਇਹਨਾਂ ਬਾਰੇ ਵੀ ਪਤਾ। ਅਗੇਤਰ ਪਿਛੇਤਰ ਸਰ ਜੀ ਪੜ੍ਹੇ ਹੋਏ ਹਨ, ਵਚਨ ਬਦਲੋ ਲਿੰਗ ਬਦਲੋ ਪੜ੍ਹੇ ਹੋਏ ਹਨ। ਬਟ ਦੋਸਤੋ, ਇਕੱਲੇ ਪੜ੍ਹੇ ਹੋਏ ਹੀ ਕੰਮ ਨਹੀਂ ਆਉਣਗੇ, ਤੁਸੀਂ ਲੈਣੇ ਹਨ 25 ਨੰਬਰ, ਤਾਂ ਉਹਨਾਂ ਦੇ ਤੁਹਾਨੂੰ ਕਮਾਂਡ ਵੀ ਬਣਾਉਣੀ ਪਵੇਗੀ। ਸ਼ਬਦਾਂ ਅਤੇ ਵਾਕਾਂ ਦਾ ਸ਼ੁੱਧ ਕਰਕੇ ਲਿਖਣਾ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਜ਼ਿਆਦਾ ਕੁਐਸਚਨ ਇੱਥੋਂ ਬਣਦੇ ਹਨ। ਅੰਗਰੇਜ਼ੀ ਸ਼ਬਦਾਂ ਦਾ ਪੰਜਾਬੀ ਵਿੱਚ ਸ਼ੁੱਧ ਰੂਪ ਦੋਸਤੋ ਤੁਹਾਨੂੰ ਕਰਵਾ ਦਿੱਤਾ ਹੈ। ਅੰਕਾਂ, ਮਹੀਨੇ, ਦਿਨਾਂ ਦਾ ਸ਼ੁੱਧ ਪੰਜਾਬੀ ਰੂਪ ਦੋਸਤੋ ਇਹ ਵੀ ਤੁਹਾਨੂੰ ਮੈਂ ਕਰਵਾ ਦਿੱਤਾ ਹੈ।
ਪੰਜਾਬੀ ਭਾਸ਼ਾ ਨਾਲ ਸੰਬੰਧਿਤ ਪ੍ਰਸ਼ਨ ਦੋਸਤੋ ਕਿੰਨੇ ਕੁ ਬਣਦੇ ਹਨ? ਵੱਧ ਤੋਂ ਵੱਧ 5 ਤੋਂ ਲੈ ਕੇ 8 ਤੱਕ ਇਹ ਕੁਐਸਚਨ ਬਣਨਗੇ। ਤਾਂ ਤੁਹਾਨੂੰ ਇਹ ਵੀ ਅਵੇਲੇਬਲ ਹੋ ਜਾਵੇਗਾ ਇਸ ਪਲੇਟਫਾਰਮ ਦੇ ਉੱਪਰ। ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬੈਸਟ ਸਟ੍ਰੈਟਜੀ ਪਤਾ ਹੋਣੀ ਚਾਹੀਦੀ ਹੈ ਕਿ ਅਸੀਂ ਲੈਣੇ ਹਨ 25 ਨੰਬਰ ਤੇ ਇਹ 25 ਨੰਬਰ ਸਾਡੇ ਕਿੱਥੋਂ ਬਣਨਗੇ, ਹਾਊ ਅਸੀਂ ਕਿਵੇਂ ਲੈ ਸਕੀਏ ਤੇ ਪੇਪਰ ਕੀ ਹੋ ਜਾਵੇ ਸਾਡਾ, ਪਾਸ ਹੋ ਜਾਵੇ। ਤਾਂ ਆਪਾਂ ਗੱਲ ਕਰਦੇ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਨੰਬਰ 1 ਪਤਾ ਹੋਣਾ ਜ਼ਰੂਰੀ ਹੈ ਕਿ ਕਿਹੜੇ ਪੋਰਸ਼ਨ 'ਚੋਂ ਕਿੰਨੇ ਨੰਬਰਾਂ ਦਾ ਪੇਪਰ ਐਗਜ਼ਾਮੀਨਰ ਵੱਲੋਂ ਪੁੱਛਿਆ ਜਾ ਸਕਦਾ। ਇਹ ਦੋਸਤੋ ਇੱਕ ਪੇਪਰ ਨਾਲ ਪਤਾ ਨਹੀਂ ਲੱਗਣਾ, ਘੱਟੋ ਘੱਟ ਜੋ ਪਹਿਲਾਂ ਪੇਪਰ ਹੋਏ ਹਨ, 2 ਤੋਂ ਲੈ ਕੇ 3 ਜਾਂ 4 ਪੇਪਰ ਤੁਸੀਂ ਲੈ ਕੇ ਉਹਨਾਂ ਦਾ ਐਨਾਲਿਸਿਸ ਕਰਕੇ ਪਤਾ ਲਾ ਸਕਦੇ ਹੋ ਕਿ ਸਰ ਜੀ ਕਿਹੜੇ ਪੋਰਸ਼ਨ 'ਚੋਂ ਕਿੰਨੇ ਕੁਐਸਚਨ ਪੁੱਛੇ ਜਾਂਦੇ ਹਨ। ਤਾਂ ਦੋਸਤੋ, ਸਭ ਤੋਂ ਪਹਿਲਾਂ ਕੀ ਹੈ ਪੰਜਾਬੀ ਦੇ ਪੇਪਰ ਵਿੱਚ? ਵਿਆਕਰਨ। ਹੁਣ ਵਿਆਕਰਨ ਹੈ ਦੋਸਤੋ, ਇਸ ਦੇ ਵਿੱਚੋਂ ਕਿੰਨੇ ਕੁਐਸਚਨ ਪੁੱਛੇ ਜਾਂਦੇ ਹਨ ਅਤੇ ਕਿਹੜੇ-ਕਿਹੜੇ ਬਣਦੇ ਹਨ? ਵਿਆਕਰਨ ਦੇ ਵਿੱਚੋਂ ਸ਼ਬਦ ਭੇਦ ਦੇ ਹੀ ਕੁਐਸਚਨ ਬਣ ਗਏ, ਜਿਸ ਤਰ੍ਹਾਂ ਨਾਮ ਪੁੱਛ ਲਿਆ, ਉਸ ਦੀਆਂ ਕਿਸਮਾਂ ਪੁੱਛ ਲਈਆਂ, ਪੜਨਾਮ ETC ਅਤੇ ਅਖਾਣ ਤੇ ਮੁਹਾਵਰੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰਦੇ ਹਨ ਪੇਪਰ ਦੇ ਵਿੱਚ। ਸ਼ੁੱਧ ਅਸ਼ੁੱਧ ਦੋਸਤੋ ਜਾਂ ਹੋ ਗਏ, ਹੋਰ ਵੀ ਕਾਫੀ ਕੁਐਸਚਨ ਹਨ, ਜਿਸ ਤਰ੍ਹਾਂ ਕਿ ਉਹ ਸ਼ਬਦ ਭੇਦ ਦੀਆਂ ਗੱਲਾਂ ਆ ਗਈਆਂ ਜਾਂ ਛੋਟੀ ਤੋਂ ਛੋਟੀ ਇਕਾਈ ਤੇ ਵੱਡੀ ਤੋਂ ਵੱਡੀ ਇਕਾਈ ਇਹ ਪੁੱਛਦਾ ਹੈ। ਤਾਂ ਦੋਸਤੋ, ਤੁਹਾਨੂੰ ਮੈਂ ਦੱਸ ਦੇਵਾਂ ਕਿ ਵਿਆਕਰਨ ਦੇ ਕੁਐਸਚਨ 25 ਤੋਂ 28 ਕੀ ਆ ਪੁੱਛੇ ਜਾਂਦੇ ਹਨ। ਦੋਸਤੋ, ਇਹ ਵਿਆਕਰਨ ਹੀ ਤੁਹਾਡਾ ਕੀ ਕਰ ਦੂਗੀ? ਪੇਪਰ ਪਾਸ ਕਰਾ ਦੇਵੇਗੀ। ਤਾਂ ਤੁਹਾਡੀ ਕਮਾਂਡ ਵਿਆਕਰਨ ਤੇ ਹੋਣੀ ਬਹੁਤ ਜ਼ਰੂਰੀ ਹੈ। ਜੇਕਰ ਤੁਹਾਡੀ ਕਮਾਂਡ ਇੱਥੇ ਹੀ ਨਹੀਂ ਹੈ ਤਾਂ ਕੀ ਹੈ, ਬਾਕੀ ਚੀਜ਼ਾਂ ਦਾ ਕੋਈ ਮਤਲਬ ਨਹੀਂ ਕਿ ਤੁਹਾਡਾ ਪੇਪਰ ਪਾਸ ਹੋ ਸਕੇ। ਹੁਣ ਇਹ 25 ਤੋਂ 28 ਦੇ ਵਿੱਚ ਵੀ ਤੁਹਾਡੇ ਕੀ ਆ 15 ਜਾਂ 16 ਨੰਬਰ ਈਜ਼ੀਲੀ ਆ ਸਕਦੇ ਹਨ। ਦੋਸਤੋ, ਤੁਹਾਨੂੰ ਮੈਂ ਦੱਸ ਰਿਹਾ ਕਿ ਤੁਹਾਨੂੰ ਤਿਆਰੀ ਹੈ ਕਿਸ ਤਰ੍ਹਾਂ ਕਰਨੀ ਹੈ। ਤਾਂ 15 ਤੋਂ 16 ਨੰਬਰ ਈਜ਼ੀਲੀ ਤੁਹਾਡੇ ਆ ਜਾਣਗੇ ਦੋਸਤੋ, ਤਿਆਰੀ ਰੱਖੋ ਆਪਦੀ। ਤਾਂ ਦੂਜਾ ਹੈ ਪੰਜਾਬ GK। ਜੋ ਪੰਜਾਬ GK ਹੈ ਦੋਸਤੋ, ਇਸ ਦੇ ਵਿੱਚ ਆਪਾਂ ਇੱਥੇ ਲਿਖ ਲੈਂਦੇ ਦੁਬਾਰਾ। ਇੱਕ ਤਾਂ ਹੋ ਗਈ ਪੰਜਾਬੀ ਵਿਆਕਰਨ, ਉਸ ਦੇ ਵਿੱਚੋਂ ਦੋਸਤੋ 25 ਤੋਂ 28 ਨੰਬਰ ਦੇ ਕੁਐਸਚਨ ਬਣਦੇ ਹੀ ਬਣਦੇ ਹਨ। ਇਹ ਦੋਸਤੋ ਜਿਸ ਤਰ੍ਹਾਂ ਕਿ ਪੇਪਰ ਹੋਇਆ ਸੀ ਪਟਵਾਰੀ ਦਾ, ਐਕਸਾਈਜ਼ ਦਾ, ਸਟੈਨੋ ਦਾ, ਇੱਕ ਡਾਟਾ ਐਂਟਰੀ ਆਪਰੇਟਰ ਦਾ ਤੇ PSSSB clerk ਦਾ। ਤੁਹਾਨੂੰ ਇਹਨਾਂ ਪੰਜ ਪੇਪਰਾਂ ਦਾ ਐਨਾਲਿਸਿਸ ਕਰਕੇ ਹੀ ਮੈਂ ਇਹ ਦੱਸਣ ਲੱਗਾ ਹਾਂ ਸਾਰੀਆਂ ਚੀਜ਼ਾਂ, ਪੇਪਰਾਂ ਦੇ ਵਿੱਚ ਕਿਹੜੀ ਕਿਹੜੀ ਚੀਜ਼ ਪੁੱਛੀ ਗਈ ਹੈ। ਤਾਂ ਦੋਸਤੋ, ਐਨਾਲਿਸਿਸ ਕਰਨ ਤੋਂ ਪਤਾ ਲੱਗਾ ਕਿ ਪੰਜਾਬੀ ਵਿਆਕਰਨ ਦੇ 25 ਤੋਂ 28 ਕੁਐਸਚਨ ਪੁੱਛੇ ਜਾਂਦੇ ਹਨ, ਤੁਹਾਡਾ ਪੇਪਰ ਇਹੀ ਪਾਸ ਕਰਾ ਦੇਵੇਗੀ। ਉਸ ਤੋਂ ਬਾਅਦ ਦੋਸਤੋ ਸੈਕਿੰਡ ਹੈ ਗੁਰੂਜ਼। ਗੁਰੂਆਂ ਦੇ ਕੁਐਸਚਨ ਦੋਸਤੋ, ਤੁਹਾਨੂੰ ਮੈਂ 200 ਪਲੱਸ ਕੁਐਸਚਨ ਵਾਲੀ ਜੋ ਵੀਡੀਓ ਦਿੱਤੀ ਹੈ, ਉਸ ਦੇ ਵਿੱਚ ਹੀ ਤੁਹਾਡੇ ਕਵਰ ਹੋ ਜਾਣਗੇ। ਜੇਕਰ ਨਹੀਂ ਦੇਖੀ ਤਾਂ ਦੋਸਤੋ ਉਸ ਨੂੰ ਜ਼ਰੂਰ ਦੇਖ ਲੈਣਾ। ਪੰਜਾਬੀ ਕੁਆਲੀਫਾਈ ਇੱਕ ਪਲੇਲਿਸਟ ਬਣੀ ਹੈ, ਉਸ ਦੇ ਵਿੱਚ 200 ਪਲੱਸ ਕੁਐਸਚਨ ਹਨ, ਤਾਂ ETT ਵਾਲੇ ਉਸ ਨੂੰ ਦੇਖਣਾ ਬਿਲਕੁਲ ਨਾ ਭੁੱਲਣ ਦੋਸਤੋ। ਤਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਉੱਥੇ ਜੋ ਕੁਐਸਚਨ ਬਣੇ ਹਨ, 8 ਤੋਂ 10 ਕੁਐਸਚਨ ਪੁੱਛੇ ਗਏ ਹਨ ਗੁਰੂਆਂ ਦੇ ਵਿੱਚੋਂ। ਤਾਂ ਦੋਸਤੋ ਉਹ ਤੁਹਾਡੇ ਉਹ ਵੀਡੀਓ ਹੀ ਕਵਰ ਕਰ ਦੇਵੇਗੀ ਸਾਰੇ ਕੁਐਸਚਨ। ਇਹ ਨਹੀਂ ਕਹਾਂਗਾ ਕਿ 5 ਤੋਂ 4 ਤੋਂ 5 ਨੰਬਰ ਆਉਣਗੇ। ਇਹ ਜਿੰਨੇ ਕੁਐਸਚਨ ਪੁੱਛੇ ਜਾਣਗੇ ਦੋਸਤੋ, ਸਾਰੇ ਦੇ ਸਾਰੇ ਤੁਹਾਡੇ ਸਹੀ ਹੋਣਗੇ ਜੇਕਰ ਤੁਸੀਂ ਉਹ 200 ਪਲੱਸ ਕੁਐਸਚਨ ਵਾਲੀ ਵੀਡੀਓ ਦੇਖੀ ਤਾਂ, ਕਿਉਂਕਿ ਉਸ ਦੇ ਵਿੱਚੋਂ ਹੀ ਕੁਐਸਚਨ ਬਣ ਰਹੇ ਹਨ ਦੋਸਤੋ। ਇਹ ਤਾਂ ਸੀ ਗੁਰੂਜ਼। ਜੇ ਆਪਾਂ ਪੰਜਾਬ GK ਦੀ ਗੱਲ ਕਰੀਏ, ਹੁਣ ਪੰਜਾਬ GK ਦੇ ਵਿੱਚ ਜੋ ਕੁਐਸਚਨ ਬਣਦੇ ਹਨ, 3 ਤੋਂ 5 ਕੁਐਸਚਨ ਬਣ ਰਹੇ ਹਨ ਦੋਸਤੋ। ਤਾਂ ਇੱਥੋਂ ਕੀ ਹੈ, ਤੁਹਾਡੇ 2 ਜਾਂ 3 ਨੰਬਰ ਤੁਹਾਡੇ ਈਜ਼ੀਲੀ ਆ ਜਾਣਗੇ। ਜੇਕਰ 3 ਕੁਐਸਚਨ ਪੁੱਛੇ ਗਏ ਤਾਂ 2 ਸਹੀ ਹੋਣਗੇ, ਜੇਕਰ 5 ਪੁੱਛੇ ਗਏ ਤਾਂ 3 ਸਹੀ ਹੋ ਜਾਣਗੇ ਈਜ਼ੀਲੀ ਦੋਸਤੋ। ਜੇਕਰ ਹੋਰ ਦੇਖਿਆ ਜਾਵੇ, ਜਿਸ ਤਰ੍ਹਾਂ ਕਿ ਮਹੀਨੇ ਹੋ ਗਏ, ਮਹੀਨਾ ਹੋ ਗਿਆ, ਆਪਣਾ ਹੋ ਗਿਆ, ਗਿਣਤੀ ਹੋ ਗਈ ਜਾਂ ਟਰਾਂਸਲੇਸ਼ਨ ਹੋ ਗਈ, ਇਹਨਾਂ ਸਾਰਿਆਂ ਦੇ ਵਿੱਚੋਂ ਕੀ ਹੈ, ਇੱਕ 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 ਨੰਬਰ ਦਾ ਕੁਐਸਚਨ ਬਣਦਾ ਹੈ ਅਤੇ ਉਹ ਬਣਦਾ ਵੀ ਇਸ ਤਰ੍ਹਾਂ ਦਾ ਹੈ। ਉਹ ਕਿਸ ਤਰ੍ਹਾਂ ਬਣੇਗਾ ਦੋਸਤੋ, ਉਹ ਤੁਹਾਨੂੰ ਵੀਡੀਓ ਦੇ ਵਿੱਚੋਂ ਹੀ ਪਤਾ ਲੱਗਾ, ਕਿਉਂਕਿ ਮੈਂ ਮਹੀਨਿਆਂ ਦੀ ਵੀ ਵੀਡੀਓ ਦਿੱਤੀ ਹੈ, ਦੇਸੀ ਮਹੀਨੇ ਜਿਹਨਾਂ ਨੂੰ ਕਹਿ ਦਿੰਦੇ ਆ, ਗਿਣਤੀ ਵਾਲੀ ਵੀ ਦਿੱਤੀ ਹੈ ਅਤੇ ਉਹਨਾਂ ਦੇ ਵਿੱਚ ਕੀ ਆ, ਵਾਰ ਵੀ ਆ ਜਾਣਗੇ, ਗਿਣਤੀ ਵੀ ਆਜੂ, ਮਹੀਨੇ ਵੀ ਆ ਜਾਣਗੇ, ਦਿਨ ਵੀ ਆ ਜਾਣਗੇ, ਤਾਂ ਸਾਰਿਆਂ ਦੇ ਬਾਰੇ ਦਿੱਤਾ ਹੈ ਦੋਸਤੋ। ਥਿਓਰੈਟੀਕਲ ਪੋਰਸ਼ਨ ਵੀ ਹੈ ਅਤੇ MCQ ਵੀ ਹਨ। ਅਤੇ ਸਟੈਨੋ ਵਾਲੀ ਵੀਡੀਓ ਤੁਸੀਂ ਬਿਲਕੁਲ ਦੇਖਣੀ ਨਾ ਭੁੱਲਣਾ, ਕਿਉਂਕਿ ਉਸ ਦੇ ਵਿੱਚ ਤੁਹਾਨੂੰ ਇਹੀ ਪਤਾ ਲੱਗੇਗਾ ਕਿ ਪਹਿਲਾਂ ਕੀ ਉਸਦੇ ਕੁਐਸਚਨ ਪੁੱਛੇ ਗਏ ਹਨ, ਕਿਹੜੇ ਕਿਹੜੇ ਕੁਐਸਚਨ ਪੁੱਛੇ ਗਏ ਹਨ। ਤਾਂ ਦੋਸਤੋ ਇਹ ਪੰਜਾਬੀ ਵਿਆਕਰਨ ਤੇ ਗੁਰੂਜ਼ ਵਾਲੇ ਹੀ ਤੁਹਾਡਾ ਪੇਪਰ 25 ਨੰਬਰ ਆ ਜਾਣਗੇ। ਤਾਂ 50 ਦੇ ਵਿੱਚੋਂ 28 29 ਵੀ ਆ ਗਏ, ਜੇ 25 ਵੀ ਆ ਗਏ ਉਹ ਵੀ ਓਨੇ ਹੀ ਹਨ, ਜੇ 45 ਆ ਗਏ ਉਹ ਵੀ ਓਨੇ ਹੀ ਹਨ, ਕਿਉਂਕਿ ਇਹ ਤਾਂ ਸਰ ਜੀ ਓਨਲੀ ਕੁਆਲੀਫਾਈ ਹੈ। ਤਾਂ ਦੋਸਤੋ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਬੈਸਟ ਸਟ੍ਰੈਟਜੀ ਹੋਣੀ ਪੇਪਰ ਦੇ ਲਈ। ਫਾਲਤੂ ਕੰਟੈਂਟ ਨਾ ਪੜ੍ਹੋ, ਓਨਲੀ ਉਹੀ ਕੰਟੈਂਟ ਪੜ੍ਹੋ ਜੋ ਕਿ ਤੁਹਾਡੇ ਲਈ ਇੰਪੋਰਟੈਂਟ ਹੈ ਦੋਸਤੋ। ਜਿਸ ਤਰ੍ਹਾਂ ਕਿ ਮੈਂ ਦੱਸ ਦਿੱਤਾ ਕਿ ਹੁਣ ਇੱਕੋ ਇੱਕ ਚੀਜ਼ ਰਹਿ ਗਈ, ਉਹ ਰਹਿ ਗਿਆ ਸੱਭਿਆਚਾਰ। ਦੋਸਤੋ ਸੱਭਿਆਚਾਰ ਰਹਿ ਗਿਆ, ਜਿਸ ਤਰ੍ਹਾਂ ਕਿ ਉਸ ਦੇ ਵਿੱਚ ਪੁੱਛ ਲਿਆ ਸੁਹਾਗ ਪੁੱਛ ਲਿਆ, ਮਾਹੀਆ ਪੁੱਛ ਲਿਆ, ਘੋੜੀਆਂ ਪੁੱਛ ਲਈਆਂ, ਇਸ ਤਰ੍ਹਾਂ ਦੀਆਂ ਚੀਜ਼ਾਂ ਪੁੱਛੀਆਂ ਜਾਂਦੀਆਂ ਹਨ। ਤਾਂ ਸੱਭਿਆਚਾਰ ਦੇ ਕੁਐਸਚਨ ਵੀ 4 ਤੋਂ 5 ਹੀ ਬਣਦੇ ਹਨ ਦੋਸਤੋ, ਤਾਂ ਬਹੁਤ ਇੰਪੋਰਟੈਂਟ ਵੀ ਹੈ ਇਹ।
ਤਾਂ ਇਹ ਕੀ ਹੈ, 4 ਤੋਂ 5 ਕੁਐਸਚਨ ਬਣਨਗੇ ਹੀ ਬਣਨਗੇ ਦੋਸਤੋ। ਤਾਂ ਸੱਭਿਆਚਾਰ ਦੇ ਕੁਐਸਚਨ ਵੀ ਤੁਸੀਂ ਨਾਲ ਲੈ ਜਾਣਾ। ਇਸ ਦੇ ਵਿੱਚ ਮੇਲੇ ਵੀ ਆ ਜਾਂਦੇ ਹਨ, ਤਿਉਹਾਰ ਵੀ ਆ ਜਾਂਦੇ ਹਨ, ਤਾਂ ਸਾਰੀਆਂ ਚੀਜ਼ਾਂ ਤੁਹਾਡੀ ਇੱਥੇ ਹੀ ਕਵਰ ਹੋ ਜਾਣਗੀਆਂ। ਤਾਂ ਦੋਸਤੋ, 25 ਨੰਬਰ ਲੈਣੇ ਤਾਂ ਕੋਈ ਔਖੇ ਨਹੀਂ ਹਨ। 50 ਦੇ ਵਿੱਚੋਂ 25 ਨੰਬਰ ਲੈਣੇ ਕੋਈ ਔਖੇ ਨਹੀਂ, ਆਰਾਮ ਨਾਲ ਆ ਜਾਣਗੇ। ਬਸ ਤੁਸੀਂ ਪੋਜ਼ੀਟਿਵਿਟੀ ਰੱਖੋ, ਨੈਗੇਟਿਵਿਟੀ ਬਿਲਕੁਲ ਨਾ ਲੈ ਕੇ ਆਓ ਦੋਸਤੋ। ਤਾਂ ਇਹ ਸੀ ਤੁਹਾਡੇ ਲਈ ਬਹੁਤ ਇੰਪੋਰਟੈਂਟ ਵੀਡੀਓ ਓਨਲੀ ETT ਵਾਲਿਆਂ ਦੇ ਲਈ ਅਤੇ ਦੂਜੇ ਪੇਪਰਾਂ ਦੇ ਵਿੱਚ ਪੰਜਾਬੀ ਪੇਪਰ ਕਰੈਕ ਕਰਨ ਵਾਲਿਆਂ ਦੇ ਲਈ ਵੀ ਇਹ ਹੈ, ਮਤਲਬ ਕਿ ਕੰਪੀਟੀਟਿਵ ਐਗਜ਼ਾਮ ਦੇ ਲਈ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ETT ਵਾਲਿਆਂ ਦੇ ਲਈ ਤਾਂ ਇੰਪੋਰਟੈਂਟ ਹੈ ਕਿਉਂਕਿ ਗੌਰਮੈਂਟ ਜੋਬ ਦਾ ਪੇਪਰ ਹੈ ਇਹ, ਅਤੇ ਬਾਕੀ ਪੇਪਰਾਂ ਦੇ ਲਈ ਤਾਂ ਇੰਪੋਰਟੈਂਟ ਕਿਉਂਕਿ ਪਹਿਲਾਂ ਇਹ ਪੇਪਰ ਕੁਆਲੀਫਾਈ ਕਰਕੇ ਫੇਰ ਹੀ ਅਗਲੇ ਪੇਪਰ ਵਿੱਚ ਬੈਠ ਸਕਦੇ ਹਨ। ਤਾਂ ਦੋਸਤੋ, ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਦੇਖਣ ਦੇ ਲਈ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।